ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਫੇਰ ਤੋਂ ਤੁਹਾਡੇ ਲਈ ਜੌਰਜੈਟ ਦੇ ਵਿੱਚ ਹੈਂਡ ਵਰਕ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਪਹਿਲਾਂ ਆਪਾਂ ਵੀਡੀਓ ਪਾਈ ਸੀਗੀ, ਉਸ ਦਿਨ ਸਾਡੇ ਲਾਈਟ ਨਹੀਂ ਸੀ, ਕਾਫੀ ਜ਼ਿਆਦਾ ਕਲਰ ਦੀ ਪ੍ਰੋਬਲਮ ਆਈ ਸੀਗੀ ਸੂਟਾਂ ਦੀ ਤੇ ਕਾਫੀ ਜ਼ਿਆਦਾ ਮੈਨੂੰ ਫੋਨ ਕਾਲ ਆਉਂਦੇ ਸੀਗੇ ਵੀ ਸੂਟਾਂ ਦੇ ਕਲਰ ਪ੍ਰੋਪਰ ਨਹੀਂ ਪਤਾ ਚੱਲੇ ਆਪਾਂ ਨੂੰ। ਤਾਂ ਆਪਾਂ ਰਿਪੀਟ ਦੇ ਵਿੱਚ ਵੀਡੀਓ ਲੈ ਕੇ ਆਏ ਹਾਂ। ਜੌਰਜੈਟ ਦੇ ਵਿੱਚ ਹੈਂਡ ਵਰਕ, ਥ੍ਰੈਡ ਵਰਕ ਦੇ ਵਿੱਚ ਸਾਰਾ ਹੱਥ ਦਾ ਕੰਮ ਹੋਇਆ, ਵਰਕ ਵਾਲੇ ਸੂਟ ਹੈ ਜੀ। ਜੌਰਜੈਟ ਦਾ ਦੁਪੱਟਾ ਰਹਿਣਾ, ਦੁਪੱਟੇ ਤੇ ਵੀ ਵਰਕ ਹੈ, ਨਾਲ ਪਲੇਨ ਬਾਟਮ ਰਹੂਗੀ ਤੇ ਪ੍ਰਾਈਸ ਹੈਗਾ ਅਠਾਈ ਸੌ, ਅਠਾਈ ਸੌ ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਰਹਿਣਗੇ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਅਲੱਗ ਤੋਂ ਹੋਣਗੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰ ਸਕਦੇ ਹੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਵਾਉਣੀ ਪੈਣੀ ਹੈ ਜੀ। ਜਦੋਂ ਤੁਸੀਂ ਸੂਟ ਆਨਲਾਈਨ ਬੁੱਕ ਕਰਾਉਂਦੇ ਹੋ ਤਾਂ ਪੇਮੈਂਟ ਆਨਲਾਈਨ ਹੀ ਕਰਵਾਉਣੀ ਪੈਣੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਕਰੀਮ ਰੰਗ ਦੇ ਵਿੱਚ ਸੂਟ ਹੈ ਜੀ ਅੱਜ ਦਾ ਆਪਣਾ ਪਹਿਲਾ, ਆਫ ਵਾਈਟ ਕਲਰ ਦੇ ਵਿੱਚ, ਤੇ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ ਮਲਟੀ ਕਲਰ ਦੇ ਵਿੱਚ ਥ੍ਰੈਡ ਵਰਕ ਹੋਇਆ, ਸਾਰਾ ਹੈਂਡ ਦੇ ਵਿੱਚ ਹੈ ਜੀ, ਹੈਂਡ ਵਰਕ ਹੋਇਆ ਸਾਰਾ ਧਾਗੇ ਦਾ। ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਜੀ ਅੱਜ ਕੱਲ ਇਹ ਵਰਕ ਆਪਣਾ, ਗੱਠ ਕਢਾਈ ਦਾ ਵਰਕ ਕਹਿੰਦੇ ਇਹਨੂੰ ਆਪਾਂ। ਬਹੁਤ ਸੋਹਣਾ ਵਰਕ, ਨੈਕ ਪੂਰਾ ਹੈਵੀ ਬਣਿਆ ਤੇ ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਉਂਕਿ ਘੇਰਾ ਨਹੀਂ ਬਣਿਆ ਹੋਇਆ, ਗਲਾ ਬਣਿਆ ਹੋਇਆ ਕੱਲਾ, ਤੇ ਨਾਲ ਪਲੇਨ ਬਾਟਮ ਰਹੂਗੀ ਤੇ ਜੌਰਜੱਟ ਦਾ ਹੀ ਦੁਪੱਟਾ। ਦੁਪੱਟੇ ਦੇ ਪੱਲਿਆਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਵਰਕ ਕੀਤਾ ਹੋਇਆ, ਇਹ ਸਾਰਾ ਹੈਂਡ ਵਰਕ ਹੈ। ਬੜੇ ਸੋਹਣੇ ਫੁੰਦੇ ਲੱਗੇ ਹੋਏ ਮਲਟੀ ਕਲਰ ਦੇ ਤੇ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ, ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਇਹ ਲੁੱਕ ਦੇ ਵਿੱਚ ਸੂਟ ਹੈ ਜੀ। ਇੱਥੇ ਤੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ।
ਇਹ ਲੁੱਕ ਆ ਜਾਣੀ ਕਰੀਮ ਰੰਗ ਦੇ ਵਿੱਚ ਸੂਟ ਬਹੁਤ ਸੋਹਣਾ, ਅਠਾਈ ਸੌ ਪ੍ਰਾਈਸ ਦੇ ਨਾਲ, ਅਠਾਈ ਸੌ ਪ੍ਰਾਈਸ ਹੈ ਜੀ ਸੂਟ ਦਾ। ਇਹ ਸੇਮ ਦੇ ਵਿੱਚ ਤੁਹਾਨੂੰ ਹੁਣ ਕਲਰ ਦਿਖਾਉਂਦੇ ਆ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਜੈਂਟਾ ਕਲਰ, ਸੇਮ ਦੇ ਵਿੱਚ ਹੈ ਮਜੈਂਟਾ ਕਲਰ ਹੈ। ਇਹ ਲੁੱਕ ਆ ਜਾਣੀ ਹੈ। ਦੇਖੋ, ਬਹੁਤ ਪਿਆਰਾ ਨੈਕ ਤੇ ਸਾਰਾ ਹੈਂਡ ਵਰਕ ਹੋਇਆ ਥ੍ਰੈਡ ਦੇ ਨਾਲ, ਮਲਟੀ ਕਲਰ ਦੇ ਵਿੱਚ, ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ। ਇਹ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਨੈਕ ਬਣਿਆ ਤੇ ਦੁਪੱਟੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਹੋਇਆ ਪੱਲਿਆਂ ਤੇ ਦੁਪੱਟੇ ਦੇ, ਤੇ ਵਿੱਚ ਬੂਟੀ ਹੈ ਪੱਲਿਆਂ ਤੇ। ਬਹੁਤ ਸੋਹਣਾ ਸਾਰਾ ਹੀ ਹੈਂਡ ਵਰਕ ਕੀਤਾ ਹੋਇਆ। ਜੌਰਜੱਟ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਦੇ ਵਿੱਚ ਸੂਟ ਆਣਾ, ਬਹੁਤ ਪਿਆਰਾ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਇਸ ਸੂਟ ਦਾ। ਮਜੈਂਟਾ ਕਲਰ ਦੇ ਵਿੱਚ ਹੈ ਜੀ, ਬਹੁਤ ਸੋਹਣਾ ਰਾਣੀ ਕਲਰ ਦੇ ਵਿੱਚ ਸੂਟ ਹੈ। ਅਠਾਈ ਸੌ ਪ੍ਰਾਈਸ ਹੈ, ਅਠਾਈ ਸੌ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ next black colour, black colour ਹੈ ਸੇਮ ਦੇ ਵਿੱਚ ਹੀ। ਜੌਰਜੱਟ ਦੀ ਫਿਟਿੰਗ ਤਾਂ ਸਭ ਨੂੰ ਪਤਾ ਹੀ ਹੈ ਜੀ, ਬਹੁਤ ਪਿਆਰੀ ਫਿਟਿੰਗ ਆਉਂਦੀ ਹੈ ਜੌਰਜੱਟ ਦੇ ਸੂਟਾਂ ਦੀ। ਇਹ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਹੈਂਡ ਵਰਕ ਹੋਇਆ ਮਲਟੀ ਦੇ ਵਿੱਚ, ਸਾਰਾ ਧਾਗੇ ਦੇ ਨਾਲ, ਸਾਰਾ ਹੱਥ ਦਾ ਕੰਮ ਹੈ ਜੀ ਇਹ ਗੱਠ ਕਢਾਈ ਦਾ। ਸਾਰੀ ਸ਼ਰਟ ਦੇ ਵਿੱਚ ਬੂਟੀ ਹੈ। ਇਹ ਲੁੱਕ ਆਣੀ ਹੈ ਦੇਖੋ ਪੂਰੀ ਸ਼ਰਟ ਜਦੋਂ ਸਟਿਚ ਹੋਣਾ ਸੂਟ, ਐਵੇਂ ਨੈਕ ਬਣ ਕੇ ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਆ ਜਾਣੀ ਹੈ। ਤੇ ਦੁਪੱਟੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਦੁਪੱਟੇ ਦੇ ਪੱਲਿਆਂ ਤੇ ਹੈ, ਵਿੱਚ ਸਾਈਡਾਂ ਤੇ ਫੁੰਦੇ ਲੱਗੇ ਹੋਏ ਆ, ਵਿੱਚ ਸਾਰੇ ਦੇ ਵਿੱਚ ਬੂਟੀ ਹੈ। ਇਹ ਲੁੱਕ ਆ ਪਿਆਰਾ ਸੂਟ, ਇਹ ਲੁੱਕ ਆ ਦੇਖੋ ਸੂਟ ਦੀ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਮੈਰੂਨ ਕਲਰ। ਮੈਰੂਨ ਵੀ ਥੋੜਾ ਜਿਹਾ ਬਰਾਊਨ ਜੀ, ਅਲੱਗ ਜੀ ਟੋਨ ਤੇ ਮੈਰੂਨ ਹੈ, ਥੋੜੀ ਰਸਟ ਜੀ ਟੋਨ ਤੇ ਮੈਰੂਨ ਹੁੰਦਾ ਜਿਹੜਾ, ਕਾਲਸ ਤੇ ਮੈਰੂਨ ਨਹੀਂ ਹੈਗਾ, ਬਿਲਕੁਲ ਕਾਲਸ ਤੇ ਉਵੇਂ ਦਾ ਮੈਰੂਨ ਕਲਰ ਨਹੀਂ ਹੈਗਾ। ਨੈਕ ਤੇ ਸਾਰਾ ਹੈਂਡ ਵਰਕ, ਵਿੱਚ ਬੂਟੀ ਹੈ ਸਾਰੀ ਸ਼ਰਟ ਦੇ ਵਿੱਚ।
ਤੇ ਦੁਪੱਟੇ ਤੇ ਇਹਦੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਦੁਪੱਟੇ ਤੇ, ਪੱਲਿਆਂ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ। ਇਹ ਜਿਹੜੇ ਫੁੰਦੇ ਲੱਗੇ ਹੋਏ ਆ, ਤੁਸੀਂ ਰਿਮੂਵ ਵੀ ਕਰ ਸਕਦੇ ਹੋ ਜੇ ਨਹੀਂ ਪਸੰਦ। ਇਹ ਸਿੰਗਲ ਟਾਂਕੇ ਦੇ ਨਾਲ ਹੀ ਲੱਗੇ ਹੁੰਦੇ, ਵਿੱਚ ਬੂਟੀ ਹੈ ਪੱਲਿਆਂ ਤੇ, ਬਹੁਤ ਪਿਆਰਾ ਵਰਕ ਪੱਲਿਆਂ ਤੇ, ਬੜਾ ਸੋਹਣਾ ਰਸਟ ਜੀ ਟੋਨ ਤੇ ਹੈ, ਅਲੱਗ ਜਿਹੀ ਕਲਰ ਹੈ। ਇਹ ਲੁੱਕ ਆ ਜਾਣੀ ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ। ਨੈਕਸਟ ਆ ਗਿਆ ਇਹਦੇ ਵਿੱਚ ਗ੍ਰੀਨ ਕਲਰ, ਸੇਮ ਦੇ ਵਿੱਚ ਹੀ ਗ੍ਰੀਨ ਕਲਰ ਹੈ ਜਿਹੜਾ ਮੈਂ ਤੁਹਾਨੂੰ ਮੈਰੂਨ ਕਲਰ ਦਿਖਾਇਆ, ਇਹਦੇ ਨਾਲ ਦਾ ਹੀ। ਜੌਰਜੈੱਟ ਦੀ ਸ਼ਰਟ ਵਿਦ ਹੈਂਡ ਵਰਕ, ਉਹ ਕਿੰਨਾ ਪਿਆਰਾ ਵਰਕ ਹੋਇਆ, ਬਹੁਤ ਸੋਹਣਾ ਮਲਟੀ ਦੇ ਵਿੱਚ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਬਹੁਤ ਪਿਆਰਾ ਵਰਕ ਹੈ। ਪਲੇਨ ਬਾਟਮ ਤੇ ਦੁਪੱਟਾ, ਬਹੁਤ ਸੋਹਣੀ ਬੂਟੀ ਤੇ ਪੱਲਿਆਂ ਤੇ ਬਹੁਤ ਪਿਆਰਾ ਵਰਕ ਪੱਲਿਆਂ ਤੇ। ਇਹ ਲੁੱਕ ਆ ਜਾਣੀ ਹੈ ਦੇਖੋ ਸੂਟ। ਅਠਾਈ ਸੌ ਪ੍ਰਾਈਸ ਹੈ। ਦੋ ਸੂਟ ਮੈਂ ਇੱਕ ਡਿਜ਼ਾਈਨ 'ਚ ਦੋ ਕਲਰ ਦਿਖਾਏ ਆ ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਗ੍ਰੇ ਕਲਰ। ਗ੍ਰੇ ਕਲਰ ਦੇ ਵਿੱਚ ਬਹੁਤ ਸੋਹਣਾ ਲਾਈਟ ਗ੍ਰੇ ਕਲਰ ਹੈ ਤੇ ਲਾਈਟ ਕਲਰ ਤੇ ਵੈਸੇ ਵੀ ਕਲਰ ਜਿਹੜੇ ਥ੍ਰੈਡ ਦੇ ਰੰਗ ਹੈ ਬਹੁਤ ਸੋਹਣੇ ਉੱਠ ਕੇ ਆਉਂਦੇ। ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ ਨੈਕ ਤੇ, ਪੂਰਾ ਬਰੀਕੀ ਥ੍ਰੈਡ ਦੇ ਨਾਲ ਹੈਂਡ ਵਰਕ ਹੋਇਆ ਸਾਰਾ। ਵਿੱਚ ਸ਼ਰਟ ਦੇ ਬੂਟੀ ਹੈ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਸੇ ਵੀ ਸੂਟ ਦੇ। ਤੇ ਦੁਪੱਟੇ ਦੇ ਬਹੁਤ ਪਿਆਰਾ ਵਰਕ ਦੁਪੱਟੇ ਦੇ, ਪੱਲਿਆਂ ਤੇ ਵੀ ਤੇ ਵਿੱਚ ਬੂਟੀ ਹੈ। ਇਹ ਲੁੱਕ ਆ ਜਾਣੀ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ ਇਹ ਲੁੱਕ ਦੇ ਵਿੱਚ, ਕਿੰਨਾ ਪਿਆਰਾ ਸੂਟ ਹੈ ਗ੍ਰੇ ਕਲਰ ਦੇ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਪੀਚ ਕਲਰ, ਸੇਮ ਦੇ ਵਿੱਚ ਹੈ, ਪੀਚ ਕਲਰ ਹੈ। ਬਹੁਤ ਪਿਆਰਾ ਵਰਕ, ਵਿੱਚ ਬੂਟੀ ਹੈ ਸਾਰੀ ਸ਼ਰਟ ਦੇ। ਜਿਹੜਾ ਇਹ ਸੂਟ ਹੈ ਇਸ ਦੀ ਬੈਕ ਤੇ ਵੀ ਬੂਟੀ ਹੈ ਜੀ, ਇਹ ਦੇਖੋ ਬਹੁਤ ਪਿਆਰੀ ਬੂਟੀ ਬੈਕ ਤੇ ਵੀ ਹੈ ਇਹ ਵਾਲੇ ਸੂਟ ਦੇ। ਤੇ ਫਰੰਟ ਤੇ ਬਣ ਗਿਆ, ਬਣਿਆ ਹੋਇਆ ਗਲਾ ਤੇ ਦੁਪੱਟਾ ਜੌਰਜੱਟ ਦੇ ਵਿੱਚ। ਇਹ ਆ ਜਾਣਾ ਕਿੰਨਾ ਇਹ ਲੁੱਕ ਹੈ। ਅਠਾਈ ਸੌ ਪ੍ਰਾਈਸ ਹੈ, ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਅੰਗੂਰੀ ਰੰਗ ਹੈ, ਲਾਈਟ ਗ੍ਰੀਨ ਕਲਰ, ਅੰਗੂਰੀ ਕਲਰ ਹੈ। ਪਿਆਰਾ ਵਰਕ ਨੈਕ ਤੇ ਮਲਟੀ ਦੇ ਵਿੱਚ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਪਲੇਨ ਬਾਟਮ ਤੇ ਦੇਖੋ ਕਿੰਨਾ ਪਿਆਰਾ ਬਣਿਆ ਦੁਪੱਟਾ। ਦੁਪੱਟੇ ਦੇ ਪੱਲਿਆਂ ਤੇ ਵੀ ਵਰਕ ਹੈ, ਵਿੱਚ ਬੂਟੀ ਹੈ। ਇਹ ਲੁੱਕ ਆ ਜਾਣੀ ਦੇਖੋ ਪੂਰੇ ਸੂਟ ਦੀ। ਅਠਾਈ ਸੌ ਪ੍ਰਾਈਸ ਹੈ, ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਪਿਆਜੀ ਪਿੰਕ ਕਲਰ ਹੁੰਦਾ, ਅਨੀਅਨ ਪਿੰਕ ਕਲਰ ਜਿਹੜਾ, ਉਹ ਵਾਲਾ ਕਲਰ ਹੈ ਜੀ। ਬਹੁਤ ਸੋਹਣਾ ਜਿਹਾ ਰੰਗ ਹੈ। ਇਹ ਚਾਰੇ ਰੰਗ ਬਹੁਤ ਪਿਆਰੇ ਆ। ਜਿਨ੍ਹਾਂ ਨੂੰ ਥੋੜੇ ਜਿਹੇ ਜ਼ਿਆਦਾ ਡਾਰਕ ਨਹੀਂ ਪਸੰਦ, ਤੁਸੀਂ ਇਹ ਵਾਲੇ ਕਲਰ ਲੈ ਸਕਦੇ ਹੋ। ਦੇਖੋ, ਨੈਕ ਤੇ ਬਹੁਤ ਸੋਹਣਾ ਬਰੀਕੀ ਹੈਂਡ ਵਰਕ ਹੋਇਆ ਸਾਰਾ ਇਹ, ਵਿੱਚ ਬੂਟੀ ਹੈ ਸਾਰੀ ਸ਼ਰਟ ਦੇ ਵਿੱਚ, ਨੈਕ ਪੂਰਾ ਹੈਵੀ ਬਣਿਆ। ਤੇ ਦੁਪੱਟਾ ਜੌਰਜੱਟ ਤੇ, ਦੁਪੱਟੇ ਦੇ ਪੱਲਿਆਂ ਤੇ ਵੀ ਬੜਾ ਸੋਹਣਾ ਵਰਕ ਹੈ, ਵਿੱਚ ਬੂਟੀ ਹੈ ਸਾਰੇ ਦੁਪੱਟੇ ਦੇ ਵਿੱਚ। ਤੇ ਇਹ ਲੁੱਕ ਆ ਜਾਣੀ ਹੈ ਸੂਟ ਦੀ। ਅਠਾਈ ਸੌ ਪ੍ਰਾਈਸ ਹੈ, ਅਠਾਈ ਸੌ ਪ੍ਰਾਈਸ। ਇਹ ਤਾਂ ਮੈਂ ਤੁਹਾਨੂੰ ਜੌਰਜੱਟ ਦੇ ਸੂਟ ਦਿਖਾਏ ਅਠਾਈ ਸੌ ਪ੍ਰਾਈਸ ਦੇ ਨਾਲ। ਤੇ ਜਿਹੜਾ ਮੈਂ ਆਪ ਵੀਅਰ ਕੀਤਾ ਹੋਇਆ ਇਹ ਸੂਟ ਮੈਂ ਤੁਹਾਨੂੰ ਦਿਖਾਣਾ ਸੀਗਾ। ਇਹ ਮੈਂ ਜਿਵੇਂ ਪਿਓਰ ਸਿਲਕ ਤੇ ਸੂਟ ਪਾਇਆ ਹੋਇਆ ਰਾਇਲ ਬਲੂ ਕਲਰ ਦੇ ਵਿੱਚ, ਇਸ ਤੇ ਕਰਾਇਆ ਆਪਾਂ ਨੈਕ ਤੇ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਹੈਂਡ ਵਰਕ ਹੋਇਆ ਜੀ ਨੈਕ ਤੇ ਵੀ, ਬਹੁਤ ਪਿਆਰਾ। ਤੁਸੀਂ ਕਿਸੇ ਵੀ ਹੋਰ ਕਲਰ ਤੇ ਵੀ ਰੈਡੀ ਕਰਾ ਸਕਦੇ ਹੋ। ਬੈਲ ਸਲੀਵ ਰੱਖੀਆਂ ਆਪਾਂ ਨੇ, ਸਲੀਵਸ ਤੇ ਵਰਕ ਹੈ ਤੇ ਦੁਪੱਟੇ ਤੇ ਬਿਲਕੁਲ ਹਲਕਾ ਹਲਕਾ ਵਰਕ ਰੱਖਿਆ ਜੀ। ਦੁਪੱਟੇ ਤੇ ਬਹੁਤ ਸੋਹਣਾ ਬਰੀਕੀ ਵਰਕ ਆਪਾਂ ਦੁਪੱਟੇ ਤੇ ਕਰਵਾਇਆ। ਤੇ ਜਿਹੜਾ ਬਾਟਮ ਦੇ ਅੱਗੇ ਹੈ ਇਹ ਵਾਲਾ ਵਰਕ ਹੈ, ਇਹ ਸੇਮ ਵਰਕ ਆਪਾਂ ਨੇ ਬਾਟਮ ਤੇ ਕਰਾਇਆ ਹੋਇਆ। ਮੈਂ ਸਟ੍ਰੇਟ ਸਲਵਾਰ ਪਾਈ ਹੋਈ ਹੈ ਤੇ ਇਹ ਮੈਂ ਵਰਕ ਹੈਗਾ ਬਾਟਮ ਤੇ ਸੇਮ। ਇਹ ਤੁਸੀਂ ਪਚਾਨਵੇਂ ਸੌ ਦੇ ਵਿੱਚ ਪੂਰਾ ਵਿਦ ਵਰਕ, ਦੁਪੱਟੇ ਦੇ ਵੀ ਫੋਰ ਸਾਈਡ ਵਰਕ ਹੈ। ਪਚਾਨਵੇਂ ਸੌ ਦੇ ਵਿੱਚ ਤੁਸੀਂ ਪੂਰਾ ਪਿਓਰ ਸਿਲਕ ਦੇ ਇਹ ਵਾਲਾ ਸੂਟ ਰੈਡੀ ਕਰਾ ਸਕਦੇ ਹੋ। ਮੈਂ ਇਹ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਇਆ ਸੀਗਾ। ਬਾਕੀ ਕਿਸੇ ਹੋਰ ਕਲਰ ਤੇ ਤੁਸੀਂ ਰੈਡੀ ਕਰਾਉਣਾ ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਬਾਕੀ ਅੱਜ ਦੀ ਵੀਡੀਓ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.